ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਵੀਰੇ ਹੈਗਾ ਪਿੰਡ ਰੈਸਰ ਤੇ ਆਪਾਂ ਚਾਰ ਜਾਨਵਰ ਲੈ ਕੇ ਆਏ ਆ ਜੀ, ਤਿੰਨ ਗਾਈਆਂ ਸੂਈਆਂ ਸਵਾਈਆਂ ਤੇ ਇੱਕ ਤਾਜੀ ਸੂਈ ਵੀ ਦੋ ਤਿੰਨ ਦਿਨਾਂ ਦੀ ਮੱਝ ਹੈ ਜੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਵੀਰੇ, ਇੱਥੇ ਆਜੋ, ਇੱਥੋਂ ਸ਼ੁਰੂ ਕਰ ਲੈਂਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਹਾਂ, ਵਧੀਆ।
ਨੰਬਰ ਬੋਲੋ ਜੀ ਪਹਿਲਾਂ ਤਾਂ।
ਬਾਹਠ ਤਿੰਨ ਸੌ ਨੱਬੇ ਜੀ ਸੱਤ ਛੇ ਛਿਆਨਵੇਂ।
ਦੁਬਾਰਾ ਫਿਰ ਰਿਪੀਟ ਕਰ ਦਿਓ।
ਬਾਹਠ ਤਿੰਨ ਸੌ ਨੱਬੇ ਸੱਤ ਛੇ ਛਿਆਨਵੇਂ। ਇੱਕ ਨੰਬਰ ਹੋਰ ਨੋਟ ਕਰ ਲਓ ਜੀ, ਸਤਾਨਵੇਂ ਅੱਠ ਸੌ ਪੰਦਰਾਂ ਉਨਾਹਠ ਛੇ ਸੌ ਚੌਂਹਠ ਜੀ।
ਬੋਲੋ ਜੀ। ਓਕੇ, ਦੋ ਆਪਣੇ ਕੰਟੈਕਟ ਨੰਬਰ ਆ।
ਹਾਂਜੀ ਹਾਂ, ਦੋ ਹੈ ਜੀ।
ਹਾਂ, ਪਿੰਡ ਬੋਲੋ ਜੀ, ਕਿਹੜਾ ਹੈਗਾ? ਪਿੰਡ?
ਪਿੰਡ ਰੈਸਰ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਜੀ।
ਠੀਕ ਆ ਜੀ, ਤੇ ਨੇੜੇ ਤੇੜੇ ਪਿੰਡ ਵੀਰੇ?
ਨੇੜੇ ਪਿੰਡ ਜੀ ਬਖਤਗੜ੍ਹ, ਠਿੱਕਰੀਵਾਲ, ਕੈਰੇ ਜੀ, ਇੱਧਰ ਭੂਤਨਾ ਵੀ ਰਹਿ ਗਿਆ ਲਵੇ ਜੀ ਆਪਣੇ।
ਠੀਕ ਠੀਕ ਆ ਵੀਰੇ। ਤੇ ਅੱਜ ਆਪਾਂ ਕਿੰਨੇ ਜਾਨਵਰ ਦਿਖਾਉਣੇ ਆ?
ਅੱਜ ਆਪਣੇ ਕੋਲ ਚਾਰ ਜਾਨਵਰ ਹੈ ਜੀ, ਤਿੰਨ ਗਾਵਾਂ ਤੇ ਇੱਕ ਤਾਜ਼ੀ ਸੂਈ ਮੱਝ ਜੀ।
ਹੂੰ, ਅੱਛਾ ਵੀਰੇ, ਤੇ ਇੱਕ ਤਾਜੀ ਸੂਈ ਮੱਝ। ਤੇ ਆਪਾਂ ਪਹਿਲੇ ਨੰਬਰ ਵਾਲੀ ਜੇ ਬੈੜ ਦੀ ਗੱਲ ਕਰ ਲਈਏ, ਕਿਹੜਾ ਸੂਆ ਵੀਰੇ?
ਹਾਂਜੀ, ਤੀਜਾ ਸੂਆ ਸੂਈ ਹੈ ਬਾਈ ਜੀ, ਬਾਰਾਂ ਲੀਟਰ।
ਠੀਕ ਆ, ਤੀਜਾ ਸੂਆ, ਬਾਰਾਂ ਲੀਟਰ।
ਹਾਂਜੀ ਹਾਂ, ਬਾਰਾਂ ਦੁੱਧ ਤਿਆਰ ਹੈ ਜੀ, ਮਗਰ ਇਹਦੇ ਬੱਚਾ ਹੈਗਾ ਜੀ।
ਆਹ ਬੱਚਾ ਜੀ ਇਹਦਾ, ਆਹ ਬੱਚਾ ਆ ਗਿਆ ਜੀ ਮਗਰ ਇਹਦਾ।
ਹਾਂਜੀ ਹਾਂ,
ਠੀਕ ਹੈ ਜੀ। ਤੇ ਹੁਣ ਬਾਰਾਂ ਲੀਟਰ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਜੀ ਅੱਠ ਨੌ ਦਿਨ ਜੀ।
ਕਿੰਨਾ ਦੁੱਧ ਕਰ ਜੂ?
ਦੁੱਧ ਦੇ ਦੂ ਇਹ ਸੋਲਾਂ ਸਤਾਰਾਂ ਲੀਟਰ ਜੀ।
ਓਕੇ, ਵਧੀਆ ਗੱਲ ਆ। ਬਾਕੀ ਜਿਹੜਾ ਤੂੰ ਬਾਰਾਂ ਦੱਸਿਆ ਜਮਾ ਸਹੀ ਦੱਸਿਆ ਨਾ, ਉਵੇਂ ਨਹੀਂ।
ਹਾਂਜੀ ਹਾਂ, ਲੀਟਰ ਲਾ ਕੇ ਲੈ ਕੇ ਜਾਵੇ ਜੀ ਬੰਦਾ।
ਠੀਕ ਹੈ ਜੀ, ਖੋਲੋ ਇਹਨੂੰ, ਤੋੜ ਕੇ ਦਿਖਾ ਦਈਏ। ਤੇ ਆ ਦੇਖੋ ਜੀ ਥਣ ਦੇਖੋ, ਚਾਰੇ ਥਣ ਨਿਖੜਵੇਂ ਪੀੜ੍ਹੀ ਦੇ ਪਾਵੇ ਵਰਗੇ ਆ ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਐਡੀ ਵੱਡੀ ਬੈੜ ਹੈਗੀ ਤੇ ਬਾਈ ਨੇ ਬਾਰਾਂ ਲੀਟਰ ਜਿੰਨਾ ਹੈਗਾ ਉਹਨਾਂ ਦੱਸਿਆ ਜਮਾ ਸਹੀ, ਤੇ ਗੱਲ ਜਮਾ ਜੈਨੂਅਨ ਆ। ਆ ਲਓ ਜੀ, ਤੇ ਕਰੋ ਥਣ ਲੇਵਾ ਚੈੱਕ। ਸੂਆ ਕਿਹੜਾ ਦੱਸਿਆ ਜੀ ਵੀਰੇ ਦਾ?
ਤੀਜਾ ਜੀ।
ਤੀਜਾ, ਤੀਜਾ ਸੂਆ ਆ ਗਿਆ।
ਇਹ ਤਾਂ ਅੱਠ ਤੇ ਆਪਣਾ ਦੁਪਹਿਰ ਦਾ ਟਾਈਮ ਹੈ ਜੀ ਹਣੇ।
ਬਾਕੀ ਤੁਹਾਨੂੰ ਟਾਈਮ ਦੱਸ ਦਈਏ ਵੀਰੇ, ਬਾਰਾਂ ਕੁ ਵਜੇ ਦੇ ਮੋੜ ਲਿਓ ਜੀ, ਮੋੜ ਲਿਓ ਬਸ ਇੱਥੋਂ ਜੋ ਮੋੜ ਲਿਆ ਕਰੋ।
ਹੁਣ ਚੋਏ
ਚੱਲ ਲੈ ਚਲੋ, ਐਂ ਤਾਂ ਗਾਂਹ ਲੈ ਚਲੋ ਭਾਵੇਂ, ਕੋਈ ਚੱਕਰ ਨਹੀਂ। ਆਹ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਸਾਰੇ ਜਾਨਵਰਾਂ ਦੀਆਂ ਮਾਰ ਕੇ ਦਿਖਾਵਾਂਗੇ। ਲੈ ਚਲੋ ਵੀਰੇ, ਕਰੋ ਜੀ ਚੈੱਕ। ਤੇ ਕੁਆਲਿਟੀ ਫੁੱਲ ਆ, ਕੋਈ ਦੁੱਧ ਨਹੀਂ ਛੱਡਿਆ ਵਾ। ਠੀਕ ਆ ਜੀ। ਕਿੰਨੇ ਵਜੇ ਦੀ ਚਵਾਈ ਹੋਈ ਵੀ ਆ ਵੀਰੇ ਸਵੇਰ ਦੀ?
ਸਵੇਰੇ ਬਾਈ ਜੀ ਇਹਦੀ ਆਪਣੀ ਸਾਢੇ ਛੇ ਵਜੇ ਦੀ ਚਵਾਈ ਹੋਈ।
ਸਾਢੇ ਛੇ ਵਜੇ ਦੀ। ਠੀਕ ਆ। ਤੇ ਸਾਢੇ ਛੇ ਤੋਂ ਸਾਢੇ ਛੇ ਜਿਹੜਾ ਮਰਜ਼ੀ ਆਪਦਾ ਇੰਨਾ ਦੁੱਧ ਮੈਂ।
ਹਾਂ, ਟਾਈਮ ਤੋਂ ਟਾਈਮ ਬੰਦਾ ਚੋ ਕੇ ਲੈ ਕੇ ਜਾਵੇ ਜੀ, ਤਸੱਲੀ ਕਰਕੇ ਜੀ ਆਪਦੀ।
ਠੀਕ ਆ ਜੀ, ਠੀਕ ਆ ਵੀਰੇ, ਠੀਕ ਆ।
ਹਾਂਜੀ,
ਆਹ ਦੇਖੋ ਜੀ, ਫਿਰ ਮਾਰੋ ਇਹਦੀਆਂ ਧਾਰਾਂ, ਨਾਲ ਦੀ ਨਾਲ ਨਿਬੜੀ ਜਾਊ ਕੰਮ। ਠੀਕ ਹੈ, ਆਹ ਦੇਖੋ ਜੀ, ਠੀਕ ਹੈ, ਮਾਰੋ ਦੋਨੇ ਹੱਥਾਂ ਨਾਲ ਮਾਰੋ।
ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਬਾਈ ਜੀ।
ਆਹ ਦੇਖੋ ਜੀ, ਧਾਰਾਂ ਤਾਂ ਵਰਦੀ ਆ ਪੂਰੀ ਥੱਲਿਓ, ਮੱਛੀ ਮੋਟਰ ਵਾਲਾ ਕੰਮ ਆ ਥੱਲਿਓ ਤਾਂ। ਆਹ ਦੇਖੋ ਜੀ, ਠੀਕ ਆ ਵੀਰੇ।
ਮੋਟੀ ਮੋਟੀ ਚਵਾਈ ਆਈ ਨਹੀਂ ਹੈਗੀ ਵੀ ਬਰੀਕ ਹੈ ਜੀ।
ਤੇ ਰੇਟ
ਰੇਟ ਬਾਈ ਜੀ ਇਹਦਾ ਲੈਣ ਦੇਣ ਪਚਵੰਜਾ ਹਜ਼ਾਰ, ਮਾਨਤਾਨ ਹੋ ਜੂਗਾ ਜੀ।
ਮਾਨਦਾਨ ਹੋ ਜੂ, ਲਕੀਰ ਵਾਲੀ ਗੱਲ ਤਾਂ ਨਹੀਂ?
ਨਹੀਂ ਨਹੀਂ, ਕੋਈ ਲਖੀਰ ਵਾਲੀ ਗੱਲ।
ਠੀਕ ਆ। ਸੂਆ ਤੀਜਾ, ਜੈਨੂਅਨ ਗੱਲ ਆ, ਤੇ ਬੱਚਾ ਮਗਰ ਆ ਗਿਆ ਹਨਾ।
ਸੂਆ ਤੀਜਾ ਜੀ, ਜੈਨੂਅਨ। ਹਾਂਜੀ, ਬੱਚਾ ਪੂਰੀ ਨਾਲ।
ਠੀਕ ਆ। ਤੇ ਹੁਣ ਆਪਾਂ ਗੱਲ ਕਰ ਲਈਏ ਦੋ ਨੰਬਰ ਵਾਲੀ ਬੈੜ ਦੀ।
ਹਾਂਜੀ,
ਇਹਦਾ ਸੂਆ ਕਿਹੜਾ ਵੀਰ?
ਸੂਆ ਬਾਈ ਜੀ ਇਹ ਦੂਜਾ ਜੀ।
ਦੂਜਾ। ਕਿੰਨਾ ਦੁੱਧ ਰੈਡੀ ਆ?
ਦੁੱਧ ਦੇ ਥੱਲੇ ਦਸ ਲੀਟਰ ਤਿਆਰ ਹੈ, ਬੱਚਾ ਹੈ ਨਹੀਂ ਜੀ, ਤੋਕੜ ਹੈ ਜੀ ਬੈੜ।
ਦਸ ਲੀਟਰ। ਬੱਚਾ? ਓਕੇ, ਤੋਰੋ ਇਹਨੂੰ, ਤੋਰ ਕੇ ਦਿਖਾ ਦਈਏ।
ਹਾਂਜੀ,
ਤੇ ਬਰੀਡ ਚੰਗੀ ਆ। ਕਿੰਨੇ ਚਿਰ ਦੀ ਸੂਈ ਵੇ ਵੀਰੇ?
ਚਾਰ ਮਹੀਨੇ ਹੋ ਗਏ ਬਾਈ ਜੀ।
ਚਾਰ ਮਹੀਨੇ। ਠੀਕ ਆ ਜੀ, ਓਕੇ ਵੀਰੇ।
ਹਾਂਜੀ ਹਾਂ,
ਤੇ ਦੁੱਧ ਹੋਰ ਵੀ ਵੱਧ ਜੂਗੀ ਥੋੜਾ ਘਣਾ?
ਦੁੱਧ ਵਾਧੂ ਹੈ
ਠੀਕ ਆ, ਆਪਣਾ ਵਪਾਰ ਦਾ ਕੰਮ ਹੀ ਆ ਨਾ ਜੀ?
ਹਾਂ, ਵਪਾਰ ਦਾ ਕੰਮ ਹੈ ਜੀ।
ਠੀਕ ਆ ਵੀਰੇ। ਆਹ ਦੇਖੋ ਜੀ, ਤੇ ਪ੍ਰਿੰਟ ਵਾਲੀ ਬੱਚੀ ਆ। ਮੁੱਲ ਇਹਦਾ ਵੀਡੀਓ ਦੇ ਵਿੱਚ ਹੀ ਬਣੇ ਰਹੋ, ਵੀਡੀਓ ਨੂੰ ਛੱਡ ਕੇ ਨਾ ਜਾਇਓ। ਲੈ ਚਲੋ ਬਾਹਰੋਂ ਹੀ ਮੋੜ ਲਈ ਵੀਰੇ, ਫਿਰ ਲੰਮੀ ਆਪਾਂ ਕਰਾ ਦਈਏ ਚੈੱਕ ਸਮਾਰ ਕੇ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ। ਮੋੜ ਲਿਓ ਜੀ, ਕਰੋ ਚੈੱਕ ਪ੍ਰਿੰਟ ਪੂਰਾ। ਤੇ ਕੱਦ ਕਾਠ ਬਾਈ ਨਾਲ ਤੁਰਿਆ ਜਾਂਦਾ, ਬਾਈ ਦਾ ਕੱਦ ਵੀ ਪੌਣੇ ਛੇ ਫੁੱਟ ਹੋਊਗਾ, ਉਹਦੇ ਹਿਸਾਬ ਨਾਲ ਚੈੱਕ ਕਰ ਲਿਓ। ਆਹ ਦੇਖੋ,
ਬਾਈ ਜੀ, ਇਹ ਫਾਰਮ ਵਾਲੀ ਵਹਿੜ ਆ, ਇਹ ਪੱਕਾ ਮੰਨਦੀ ਆ, ਪੱਕਾ ਮੰਨਦੀ ਆ ਇਹ।
ਪੱਕਾ ਮੰਨਦੇ ਥੋੜਾ। ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ, ਕੋਈ ਗੱਲ ਨਹੀਂ ਵੀਰੇ।
ਹਾਂਜੀ ਹਾਂ,
ਤੇ ਬਾਕੀ ਤਾਂ ਊਂ ਤਾਂ ਕਾਰ ਵਾਂਗੂ ਜਾਂਦੀ ਆ ਨਾ, ਕੋਈ ਚੱਕਰ ਨਹੀਂ ਇਹ ਜਿਹਾ।
ਹਾਂਜੀ ਹਾਂ,
ਠੀਕ ਆ ਵੀਰੇ, ਆਹ ਕਰੋ ਚੈੱਕ। ਧਾਰਾਂ ਇਹਦੀਆਂ ਵੀ ਮਾਰ ਕੇ ਦਿਖਾਵਾਂਗੇ।
ਹਾਂਜੀ ਹਾਂ। ਧਾਰੇ ਦੀ ਮਾਰ ਕੇ ਦਿਖਾਵਾਂਗੇ ਜੀ ਆਪਾਂ।
ਚਲੋ ਜੀ, ਮਾਰੋ ਧਾਰਾਂ। ਆਹ ਦੇਖੋ ਵੀਰੋ, ਧਾਰਾਂ ਤਾਂ ਡਾਂਗਾਂ ਵਾਂਗੂ ਵਰਦੀਆਂ ਥੱਲੇ, ਕੋਈ ਚੱਕਰ।
ਬਾਈ, ਚਵਾਈ ਦਾ ਡੰਗਰ ਆਪਣਾ ਕੋਈ ਵੀ ਮਾੜਾ ਨਹੀਂ ਹੋਊਗਾ ਜੀ।
ਤੇ ਟੀਕਾ ਟੂਕਾ ਵੀਰੇ ਇਹਦੇ? ਓਕੇ।
ਠੀਕ ਹੈ ਜੀ, ਇੱਕ ਮਹੀਨਾ ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਜੀ ਟੀਕਾ ਭਰਵਾਏ।
ਮੁੱਲ ਜਾਇਜ਼ ਜਮਾ
ਮੁੱਲ ਇਹਦਾ ਵੀ ਬਵੰਜਾ ਹਜ਼ਾਰ ਹੈ ਜੀ।
ਬਵੰਜਾ ਹਜ਼ਾਰ, ਮਾਨਦਾਨ ਹੋ ਜੂ ਮੌਕੇ ਤੇ।
ਬਵੰਜਾ ਮਾਨਤਾ ਹੋ।
ਤੇ ਜਿਹੜੀ ਹੁਣ ਸਾਹੀਵਾਲ ਚ ਆ ਗਈ, ਇਹਦੀ ਕੀ ਡਿਟੇਲ ਆ ਵੀਰੇ? ਜਰਸੀ ਤੇ ਸਾਹੀਵਾਲ ਕਰਾਓ ਸਾ ਥੋੜੀ ਜਿਹੀ।
ਇਹ ਥੱਲੇ ਅੱਠ ਲੀਟਰ ਦੁੱਧ ਤਿਆਰ ਹੈ ਜੀ।
ਖੋਲੋ ਇਹਨੂੰ ਵੀ, ਤੋੜ ਕੇ ਦਿਖਾਈਏ। ਅੱਛਾ, ਅੱਠ ਲੀਟਰ ਦੁੱਧ ਤਿਆਰ ਆ। ਕਿੰਨੇ ਚਿਰ ਦੀ ਸੂਈ ਵੀ ਆ ਵੀਰੇ?
ਸੂਈ ਨੂੰ ਤਿੰਨ ਕੁ ਮਹੀਨੇ ਹੋਏ ਆ ਜੀ, ਬੱਚਾ ਮਰਿਆ ਦਾ ਜੀ।
ਬੱਚਾ ਸਵੈਰ? ਠੀਕ ਹੈ, ਇਹਦਾ ਹੀ ਮਰੇ। ਬੱਤੀ ਟੀਕਾ ਟੂਕਾ ਕੋਈ?
ਹਾਂ, ਠੀਕ ਹੈ ਜੀ, ਇਹਦੇ ਭਰਾ ਨੂੰ ਅੱਜ ਦੂਜਾ ਕੁ ਦਿਨ ਹੀ ਹੋਇਆ ਜੀ ਆਪਣੇ ਕੋਲ ਤਾਂ।
ਠੀਕ ਆ, ਚਲ ਨਾ ਹੀ ਮੰਨੋ ਫਿਰ ਤਾਂ ਹਨਾ।
ਹਾਂਜੀ ਹਾਂ, ਨਹੀਂ ਮੰਨੋ, ਠੰਡੀ ਸੀਲ ਪੂਰੀ ਹੈ ਜੀ, ਯਾਰ ਐ ਨਹੀਂ ਹੈਗਾ,
ਤੇ ਠੰਡੀ ਸੀਲ ਆ ਪੂਰੀ? ਠੀਕ ਆ, ਓਕੇ ਓਕੇ ਵੀਰੇ, ਕੋਈ ਗੱਲ ਨਹੀਂ।
ਐਂ ਦਾ ਕੋਈ ਚੱਕਰ ਨਾ।
ਠੀਕ ਹੈ ਵੀਰੇ,
ਅੱਧਾ ਆਪਣਾ ਟਾਈਮ ਹੀ ਬਾਰਾਂ ਕੁ ਵਜੇ ਦਾ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਉਹ ਤਾਂ ਦੱਸਤਾ ਆਪਾਂ ਟਾਈਮ ਆਥਣ ਨੂੰ ਤਾਂ ਤਿਆਰ ਇਹਨਾਂ ਨੇ ਪੂਰੇ ਹੋ ਜਾਣ।
ਹੱਥ ਨੂੰ ਪੂਰਾ ਲਿਓ ਭਰ ਕੇ।
ਬਾਕੀ ਦੀ ਗੱਲ ਕਿਹੜਾ ਆਪਣਾ ਦੁੱਧ ਛੱਡਿਆ ਵਾ ਹਨਾ ਜੀ, ਸਹੀ ਗੱਲ ਕਰੋ ਪਹਿਲੀ ਗੱਲ ਤਾਂ।
ਹਾਂਜੀ ਹਾਂ
ਓਕੇ ਵੀਰੇ, ਆਹ ਦੇਖੋ ਜੀ, ਤੋਰਾ ਤਾਰਾ ਪੂਰਾ ਵਧੀਆ ਤੇ ਫੈਟ ਇਹਦੀ ਚੰਗੀ ਆਉਂਦੀ ਹੋਊ ਨਾ ਬਾਈ, ਨਾਲ ਹੀ ਤੁਰਿਆ ਆਇਆ ਕਰ।
ਫੈਟ ਬਾਈ ਜੀ ਪੰਜ ਜ਼ੀਰੋ ਜਾਂ ਪੰਜ ਪੰਜ ਫੈਟ ਆਉਂਦੀ ਹੈ ਜੀ।
ਠੀਕ ਆ, ਤੇ ਮੱਝਾਂ ਦਾ ਮੁਕਾਬਲਾ ਕਰਦਾ ਹਨਾ ਦੁੱਧ।
ਹਾਂ, ਮੱਝਾਂ ਦਾ ਮੁਕਾਬਲਾ ਕਰਦੇ ਜੀ।
ਠੀਕ ਆ ਜੀ, ਤੇ ਸੂਈ ਨੂੰ ਹੋ ਗਏ ਤਿੰਨ ਮਹੀਨੇ ਹਨਾ।
ਸੂਈ ਨੂੰ ਹੋ ਗਏ ਤਿੰਨ ਮਹੀਨੇ ਜੀ।
ਠੀਕ ਆ, ਤੇ ਸੀਲ ਠੰਡੀ ਆ ਚੋਣ ਨੂੰ?
ਹਾਂਜੀ ਹਾਂ, ਪੂਰੀ ਠੰਡੀ ਸੀ।
ਠੀਕ ਆ, ਪੂਰੀ ਠੰਡੀ ਸੀਲ। ਤੇ ਸੂਆ ਇਹਦਾ ਕਿਹੜਾ ਸੂਈ ਵੀ ਪਹਿਲਾ ਕਿ ਦੂਜਾ?
ਦੂਜਾ ਜੀ।
ਦੂਜਾ ਸੂਈ ਵੀ ਆ, ਠੀਕ ਆ।
ਹਾਂ, ਦੇ ਮਾਰ ਦੀ ਬੱਲੇ।
ਆ ਦੇਖੋ ਵੀਰੋ, ਤੇ ਆਪਦੀਆਂ ਧਾਰਾਂ ਬਾਈ ਜਿਹੜਾ ਆਊਗਾ ਮਾਰ ਕੇ ਲੈ ਜਾਓ ਹਨਾ ਟਾਈਮ ਤੇ।
ਹਾਂਜੀ ਹਾਂ, ਟਾਈਮ ਡਿਮਾਂਡ ਇਹਦੀ ਬੱਤੀ ਹਜ਼ਾਰ, ਮਾਨਤਾਨ ਹੋ ਜੂਗਾ ਜੀ।
ਤੇ ਡਿਮਾਂਡ ਦੱਸੋ ਵੀਰੇ ਇਹਦੀ। ਮਾਨਦਾਨ ਹੋ ਜਾਊਗਾ। ਤੇ ਹੁਣ ਆਪਾਂ ਮੇਨ ਗੱਲ ਕਰ ਲਈਏ ਜਿਹੜੀ ਆਪਣੀ ਮੁਰ੍ਹਾ ਨਸਲ ਦੀ ਝੋਟੀ ਹੈ ਚੰਗੀ ਵੀਰੇ।
ਹਾਂਜੀ ਹਾਂ
ਇੱਧਰ ਹੋ ਜਾਓ ਮਾੜਾ ਪਿੱਛੇ ਨੂੰ। ਕੀ ਡਿਟੇਲ ਆ ਬਾਈ ਇਹਦੀ? ਇਹਦੀ ਕੀ ਡਿਟੇਲ ਆ ਵੀਰੇ?
ਬਾਈ, ਇਹ ਤੀਜਾ ਸੂਆ ਸੂਈ ਹੈ ਜੀ, ਅੱਜ ਸੂਈ ਨੂੰ ਚੌਥਾ ਦਿਨ ਹੈ ਜੀ।
ਤੀਜਾ ਸੂਆ ਸੂਈ ਹੈ, ਠੀਕ ਆ, ਠੀਕ ਆ, ਚੌਥਾ ਦਿਨ ਆ। ਤੇ ਕਿੰਨਾ ਬੋਲਾ ਰੈਡੀ ਹੈ ਜਮਾ ਸਹੀ?
ਬੋਲਾ ਜੀ ਇਹਦੇ ਦਸ ਮੰਨ ਲਓ, ਦਸ ਤੋਂ ਗਿਆਰਾਂ ਲੀਟਰ ਦੇ ਵਿਚਾਲੇ ਬੋਲਾ ਤਿਆਰ ਹੈ ਜੀ ਇਹਦੇ।
ਕਿੰਨਾ ਦੁੱਧ ਦੇ ਦੂਗੀ ਮਾਲਕਾਂ ਦੇ ਦੱਸਣ ਦੇ ਮੁਤਾਬਕ?
ਦੱਸਣ ਦੇ ਅਨੁਸਾਰ ਜੀ ਸੋਲਾਂ ਸਤਾਰਾਂ ਕਿਲੋ ਦੀ ਮਾਲਕਣ ਹੈਗੀ ਹੈ ਜੀ।
ਦੂਜੇ ਸੂਏ ਕਿੰਨਾ ਦਿੱਤਾ ਵਾ ਪੁੱਛਿਆ ਹੋਊ ਤੁਸੀਂ?
ਪੰਦਰਾਂ ਲੀਟਰ ਜਾਂ ਚੌਦਾਂ ਲੀਟਰ ਕਹਿੰਦੇ ਚੋਇਆ ਦੇ ਸਾਡਾ।
ਠੀਕ ਆ, ਐਤਕੀ ਕਿੰਨਾ ਦੇ ਦੂਗੀ?
ਇੱਕ ਹਜ਼ਾਰ ਸੋਲਾਂ ਤੱਕ ਦੀ ਉਮੀਦ ਹੈਗੀ ਹੈ ਜੀ ਆਪਾਂ ਨੂੰ।
ਹੁਣ ਜਿਵੇਂ ਆਪਾਂ ਥਣ ਲੇਵੇ ਦੀ ਗੱਲ ਕਰ ਲਈਏ ਹਨਾ, ਆਹ ਦੇਖੋ ਜੀ, ਪਤਲੀ ਪੂਛ ਆ ਜਮਾ।
ਹਾਂਜੀ ਹਾਂ, ਪੂਰਾ ਵਧੀਆ ਗੁੱਲੇ ਵਾਲਾ ਥਣ ਲੱਗਿਆ ਤੇ ਮੋਟਾ ਮੋਟਾ ਨਿਖੜਮਾ ਥਣ ਹੈ ਜੀ, ਗੱਠ ਗੱਠ ਤੇ ਮਗਰ ਕੱਟੀ ਹੈ ਜੀ, ਉਹ ਵੀ ਪਿਓਰ ਮੋਹਰਾ ਦੀ ਹੈ ਜੀ।
ਓਕੇ ਜੀ, ਆਹ ਦੇਖੋ। ਤੇ ਮਗਰ ਕੱਟੀ ਹੈਗੀ? ਆਹ ਦੇਖੋ ਜੀ, ਕੱਟੀ ਵੀ ਕਰਾਵਾਂਗੇ ਤੁਹਾਨੂੰ ਚੈੱਕ। ਕਦੋਂ ਸੂਈ ਆ ਇਹ?
ਸੂਈ ਨੂੰ ਤਿੰਨ ਚਾਰ ਦਿਨ ਹੋ ਗਏ ਜੀ।
ਠੀਕ ਆ, ਤੋਰੋ ਇਹਨੂੰ ਤੋਂ ਕਰਾਈ ਕੇ ਤੋਰਾ ਤਾਰਾ ਚੈੱਕ। ਕੱਟੀ ਦਾ ਟੀਕੇ ਦਾ ਕੋਈ ਰਿਕਾਰਡ ਪਤਾ ਹੈਗਾ ਵੀਰੇ? ਟੀ ਠੀਕ ਹੈ, ਕੱਟੀ ਬਹੁਤ ਹੁੰਦੜ ਹੇਲ ਆ ਹਨਾ, ਵੱਡੀ ਆ।
ਨਹੀਂ, ਆਪਾਂ ਨੂੰ ਇਹਦੇ ਰਿਕਾਰਡ ਬਾਰੇ ਨਹੀਂ ਪਤਾ ਬਾਈ। ਹਾਂਜੀ ਹਾਂ, ਉਹ ਕੱਦ ਕਾਠ ਵਾਲੀ ਹੈ ਜੀ।
ਠੀਕ ਆ ਵੀਰੇ, ਤੇ ਬਾਕੀ ਮਿਲਕ ਵੇਨ ਕਰੋ ਝੋਟੀ ਦੀ ਚੈੱਕ। ਦੇਖੋ ਰੱਸਾ ਪੈ ਵਰਗੀਆਂ ਆਉਂਦੀਆਂ।
ਦੋਨੇ ਸਾਡੀ ਮਿਲਕ ਵੈਨ ਇੱਧਰ ਵੀ ਹੁੰਦੀ ਹੈ ਜੀ, ਇੱਧਰ ਵੀ ਹੁੰਦੀ ਹੈ ਜੀ, ਦੋਨੇ ਸਾਡੀ ਮਿਲਕ ਵੈਨ।
ਠੀਕ ਆ, ਓਕੇ ਵੀਰੇ।
ਕਰੋ ਚੈੱਕ ਝੋਟੀ ਨੂੰ ਤੇ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ।
ਇੱਕ ਤਾਂ ਹੁੰਦਾ ਜੀ ਬੰਦੇ ਦੀ ਚਾਰ ਤੇ ਬਲੀ ਦੀ ਹੈ ਜੀ, ਉਨੀ ਝੋਟੀ ਜੀ ਜੰਦਰਿਆਂ ਨਾਲ ਝੋਟੀ ਹੈ।
ਠੀਕ ਹੈ ਜੀ, ਓਕੇ ਓਕੇ। ਲੈ ਚੱਲੀ ਵੀਰੇ ਨੂੰ ਲੰਮੀ ਦਿਖਾਵਾਂਗੇ। ਆਹ ਦੇਖੋ ਜੀ, ਬਾਕੀ ਤਾਂ ਬਾਰਾਂ ਵਜੇ ਦਾ ਟਾਈਮ ਆ, ਫੁੱਲ ਤਿਆਰ ਹੋਈ ਫਿਰਦੀ ਆ ਹੁਣ ਵੀ।
ਹਾਂ,
ਆ ਨੇੜ ਤੋਂ ਆਪਾਂ ਕਰਾਵਾਂਗੇ ਤੁਹਾਨੂੰ ਥਣ ਲੇਵਾ ਚੈੱਕ। ਆ ਦੇਖੋ, ਕਰਿਓ ਚੈੱਕ। ਬਾਕੀ ਤਾਂ ਬਾਈ ਕਹਿੰਦੇ ਦਸ ਗਿਆਰਾਂ ਲੀਟਰ ਬੋਲਾ ਹੁਣ ਭਾਉਂਦੀ ਕੋਈ ਮਿਣ ਕੇ ਲੈ ਜੇ। ਲੈ ਚੱਲੀ ਮੜੀ ਗਾਂ ਨੂੰ। ਆਹ ਦੇਖੋ, ਕੁਆਲਿਟੀ ਪੂਰੀ ਫੁੱਲ ਆ ਤੇ ਬਾਕੀ ਦਾ ਕੱਦ ਕਾਠ ਵੀ ਪੂਰਾ ਫੁੱਲ ਆ।
ਦੋਨੇ ਸਾਡੇ ਬਾਈ ਜੀ ਮਿਲਕ ਵੈਨ ਫੁੱਲ ਆ ਜੀ, ਐ ਨਹੀਂ ਹੈ।
ਹਾਂਜੀ ਹਾਂਜੀ, ਬਾਕੀ ਦਾ ਜੇ ਬੈਂਡ ਹੋਊਗਾ ਪਾਣੀ ਫੇਰ ਹੀ ਕੱਢੂ ਹਨਾ।
ਹਾਂਜੀ ਹਾਂ,
ਓਕੇ ਓਕੇ, ਆਹ ਦੇਖੋ, ਠੀਕ ਆ ਵੀਰੇ,
ਚਵਾਈ ਪੂਰੀ ਨਰਮ ਹੈ ਜੀ, ਕੋਈ ਥਾਂ ਚ ਭੂਰ ਸਰਲਾ ਕਿਤੇ ਵੀ ਨਹੀਂ ਹੈਗੇ ਜੀ।
ਠੀਕ ਆ। ਧਾਰਾਂ ਆਪਾਂ ਮਾਰ ਕੇ ਦਿਖਾਵਾਂਗੇ ਇਹਨੂੰ।
ਹਾਂ, ਧਾਰਾ ਆਪਾਂ ਬੱਚਾ ਲਾ ਕੇ ਵੀਡੀਓ 'ਚ ਮਾਰ ਕੇ ਦਿਖਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਆਹ ਦੇਖੋ ਵੀਰੋ, ਤੇ ਝੋਟੀ ਆਪਾਂ ਜੇ ਗੱਲ ਕਰ ਲਈਏ ਭਾਵੇਂ ਆਨਲਾਈਨ ਮੰਗਾ ਲਿਓ, ਪੂਰੀ ਚੰਗੀ ਝੋਟੀ ਆ।
ਹਾਂਜੀ ਹਾਂ,
ਆਹ ਦੇਖੋ ਜੀ, ਥਣ ਲੇਵਾ ਫੇਰ ਨੇੜੇ ਤੋਂ ਕਰੋ ਚੈੱਕ। ਆਪਾਂ ਕੈਮਰਾ ਜਮਾ ਥੱਲੇ ਵਾੜ ਦਿੰਦੇ ਹਾਂ। ਦੇਖੋ, ਛੱਡੋ ਵੀਰੇ ਬੱਚਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਵੱਡੀ ਝੋਟੀ ਹੈ ਜੇ ਆਪਾਂ ਗੱਲ ਕਰ ਲਈਏ, ਕੋਈ ਵੀ ਕਮੀ ਨਹੀਂ। ਲਓ ਜੀ ਬੱਚਾ ਲਓ। ਆਹ ਦੇਖੋ ਵੀਰੋ, ਬੱਚਾ ਜਾਉ ਤੁਸੀਂ ਦੇਖ ਸਕਦੇ ਹੋ, ਕਰੋ ਚੈੱਕ। ਤੇ ਬੰਨ ਵੀਰੇ ਹੁਣ। ਠੀਕ ਹੈ ਜੀ, ਛੱਡੋ ਮੜਾ ਪਸਮਾ ਦਿਖਾ ਦਈਏ। ਆਹ ਦੇਖੋ ਜੀ, ਚਾਰੇ ਥਣਾਂ ਦਾ ਨਿਖੜਵਾਂ ਪਸਮਾ ਪੂਰਾ ਪੀੜ੍ਹੀ ਦੇ ਪਾਵਿਆਂ ਵਾਂਗੂ ਆ ਜੀ, ਚਾਰੇ ਗੁੱਠਾਂ ਤੇ। ਬਾਕੀ ਦਾ ਮਿਲਕ ਵੇਨ ਕਰੋ ਚੈੱਕ, ਰੱਸਾ ਪਿਆ ਪਰ ਗਿਆ ਤੇ ਨਾੜਾ ਵਗੈਰਾ ਪੂਰੇ ਆ ਹਵਾਨੇ ਤੇ। ਤੇ ਕਰੋ ਮਾਰੋ ਜੀ ਧਾਰਾਂ।
ਮਿਲਕ ਵੈਨ ਬਾਈ ਦੋਨੇ ਸਾਡੀ ਬਰਾਬਰ ਆ।
ਹਾਂ ਨਹੀਂ ਠੀਕ ਆ ਵੀਰੇ, ਤੇ ਧਾਰ ਧੂਰ ਤਾਂ ਨਿਬੜਦੀ ਆ ਹਨਾ, ਮੋਟੀ ਮੋਟੀ ਚਵਾਈ ਆ।
ਠੀਕ ਹੈ ਜੀ। ਹਾਂ, ਨਿਬੜਦੀ ਮੋਟੀ ਮੋਟੀ ਚਵਾਈ ਹੈ ਜੀ,
ਆਹ ਦੇਖੋ ਜੀ, ਬੋਲੋ ਜੀ, ਠੀਕ ਹੈ ਦੀਂਦਾ ਵੀਰੇ।
ਹੁਣ ਤਾਂ ਬੌਲਾ ਹੀ ਹੈ ਜੀ ਬਾਈ।
ਊਂ ਮਗਰਲਿਆਂ 'ਚ ਹੋਰ ਮਾਰੋ ਜੀ, ਤਸੱਲੀ ਕਰਾ ਦਿਓ।
ਹਾਂਜੀ ਹਾਂ,
ਕਿਸੇ ਨੇ ਨਾ ਕਈ ਵਾਰੀ ਆਨਲਾਈਨ ਮੰਗਾਉਣੀ ਹੁੰਦੀ ਆ। ਆਹ ਦੇਖੋ ਜੀ, ਖੜਕਾ ਮੈਟ ਤੇ ਹੁੰਦਾ, ਗਵਾਂਢੀਆਂ ਦੇ ਘਰੇ ਸੁਣਦਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਟੁੱਟੀ ਮਰੀ ਜੀ ਧਾਰ ਹੈਗੀ। ਆਹ ਦੇਖੋ ਜੀ, ਤੇ ਬਾਕੀ ਅਸੀਂ ਲੈਣੀ ਆ ਭਾਉਂਦੀ ਉੱਠ ਕੇ ਪਸਮਾ ਕੇ ਬਾਲਟੀ ਦੂਜੇ ਘਰੋਂ ਚੱਕ ਲਿਆ ਹਨਾ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂ
ਆਹ ਦੇਖੋ, ਹੋ ਜਾਓ ਇੱਧਰ ਮਾੜਾ ਤੇ ਆ ਜਾ ਵੀਰੇ ਇੱਥੇ। ਵੀਰੇ ਕੀ ਡਿਮਾਂਡ ਕੀ ਹੈਗੀ ਇਹਦੀ ਲੈਣ ਦੇਣ?
ਬਾਈ, ਇਹ ਆਪਣਾ ਰੇਟ ਫੋਨ ਤੇ ਕਰਾਂਗੇ ਜੀ।
ਹੋਊ ਜਮਾ ਜਾਇਜ਼, ਐਂ ਤਾਂ ਨਹੀਂ ਵੀ ਡਰੀ ਜਾਵੇ ਅਗਲਾ ਵੀ ਖਾਣੀ।
ਜੈ ਨਾ ਨਾ ਨਾ, ਜਮਾ ਜਾਇਜ਼ ਰੇਟ ਹੋਊ ਬਾਈ।
ਠੀਕ ਆ, ਨੰਬਰ ਫੇਰ ਬੋਲ ਦੇ ਵੀਰੇ।
ਨੰਬਰ ਬਾਹਠ ਤਿੰਨ ਸੌ ਨੱਬੇ ਜੀ ਸੱਤ ਛੇ ਛਿਆਨਵੇਂ, ਪਿੰਡ ਰਾਏਸਰ ਜੀ।
ਹੂੰ ਪਿੰਡ? ਓਕੇ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।